ਭਵਾਨੀਗੜ੍ਹ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ, ਪੁਲਿਸ ਨੇ ਚੌਵੀ ਘੰਟੇ ਵਿੱਚ ਚੋਰੀ ਦਾ ਸਮਾਨ ਕੀਤਾ ਬਰਾਮਦ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਰਾਹੁਲ ਕੌਂਸਲ ਤੇ ਐਸਐਚਓ ਗੁਰਨਾਮ ਸਿੰਘ ਨੇ ਦੱਸਿਆ ਕਿ ਪਿੰਡ ਕਾਕੜਾ ਵਿਖੇ ਸਰਕਾਰੀ ਸਮਾਲ ਸਕੂਲ ਵਿਖੇ ਜੋ ਚੋਰਾਂ ਵੱਲੋਂ ਚੋਰੀ ਕੀਤੀ ਗਈ ਸੀ, ਉਸ ਦਾ ਸਮਾਨ ਬਰਾਮਦ ਕਰਕੇ ਚੋਰਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਮੌਕੇ ਅੱਗੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਅੱਜ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ, ਇਸ ਬਾਰੇ ਕੀ ਕਹੋਗੇ?
ਅ, ਮਿਤੀ ਚੌਦਾਂ ਪੰਦਰਾਂ ਦੀ ਰਾਤ ਨੂੰ ਸਰਕਾਰੀ ਹਾਈ ਸਕੂਲ ਕਾਕੜੇ ਵਿਖੇ ਵਿੱਚ ਇੱਕ ਚੋਰੀ ਦਾ ਇੰਸੀਡੈਂਟ ਹੋਇਆ ਸੀਗਾ ਤੇ ਪੁਲਿਸ ਵੱਲੋਂ ਉਹਦੇ 'ਚ ਐਫ I R registered ਕਰਕੇ ਇਮੀਡੀਏਟਲੀ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਕਿ ਉਹਨਾਂ ਦੇ ਮੇਨ ਦੋ ਦੋਸ਼ੀ ਸੀਗੇ, ਸੰਜੇ ਤੇ ਸਨੀ, ਇਹਨਾਂ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਸੀਂ ਜੋ ਸਕੂਲ ਦੇ ਵਿੱਚੋਂ ਚੋਰੀ ਹੋਇਆ ਸੀ, ਚਾਰ ਸੀ ਪੀ ਯੂ, ਚੌਦਾਂ ਐਲ ਸੀ ਡੀ ਤੇ ਹੋਰ ਜਿਹੜਾ ਵਗੈਰਾ ਸਾਰਾ ਸਮਾਨ ਸੀ, ਉਹ ਅਸੀਂ ਸਾਰਾ ਰਿਕਵਰ ਕਰਾ ਲਿਆ ਹੈਗਾ। ਤੇ ਬਾਕੀ ਇਹਦੇ ਵਿੱਚ ਅਸੀਂ ਸਾਨੂੰ ਇਹਨਾਂ ਦੀ ਪੁੱਛਗਿੱਛ ਤੋਂ ਕੁਛ ਹੋਰ ਦੋਸ਼ੀਆਂ ਦੇ ਨਾਮ ਵੀ ਸਾਹਮਣੇ ਆਏ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਕੇ ਤੇ ਉਹਨਾਂ ਤੋਂ ਵੀ ਅਸੀਂ ਵੱਧ ਤੋਂ ਵੱਧ ਰਿਕਵਰੀ ਕਰਾਵਾਂਗੇ ਤੇ ਹੋਰ ਜਿਹੜੀਆਂ ਸਾਡੇ ਇਲਾਕੇ ਵਿੱਚ ਜਿਹੜੀਆਂ ਡਿਫਰੈਂਟ ਵਗੈਰਾ ਚੋਰੀਆਂ ਹੋਈਆਂ ਨੇ, ਉਹਨਾਂ ਨੂੰ ਵੀ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਚੱਲ ਰਹੇ ਨੇ?
ਫਿਲਹਾਲ ਅਸੀਂ ਜਿਹੜੇ ਦੋ ਦੋਸ਼ੀ ਫੜੇ ਨੇ, ਸਨੀ ਤੇ ਸੰਜੇ, ਇਹਨਾਂ ਦੇ ਹਾਲੇ ਪ੍ਰੀਵੀਅਸ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਹਾਲੇ ਇਨਵੈਸਟੀਗੇਸ਼ਨ ਦੇ ਦੌਰਾਨ। ਫਿਲਹਾਲ ਸਾਨੂੰ ਕੋਈ ਇਹਨਾਂ ਦੇ ਮੁਕੱਦਮਾ ਦਰਜ ਹੋਣ ਬਾਰੇ ਕੋਈ ਗੱਲ ਸਾਹਮਣੇ ਨਹੀਂ ਆਈ।
ਜਿਹੜਾ ਇਹਨਾਂ ਸਮਾਨ ਕੀ ਹੈ ਚੋਰੀ ਕਰਕੇ ਲੈ ਕੇ ਗਏ, ਕਿਸ ਚੀਜ਼ ਤੇ ਲੈ ਕੇ ਗਏ?
ਇਹ ਇੱਕ ਕਾਰ ਤੇ ਲੈ ਕੇ ਗਏ ਸੀ ਜੀ, ਉਹ ਕਾਰ ਵੀ ਅਸੀਂ ਜਿਹੜੀ ਹੈਗੀ ਹੈ ਆਈ ਟੈਨ ਜਿਹੜੀ ਕਾਰ ਆਈ ਟਵੰਟੀ ਸੀਗੀ, ਉਹ ਵੀ ਅਸੀਂ ਬਰਾਮਦ ਕਰਾ ਲਈ ਹੈ।
ਉਹ ਵੀ ਚੋਰੀ ਦੀ ਦੱਸੀ ਹੈ?
ਉਹਦੇ ਬਾਰੇ ਸਾਡੀ ਹਾਲੇ ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੇ।
ਕੀ ਸੁਨੇਹਾ ਦੇਵੋਗੇ ਨੌਜਵਾਨਾਂ ਨੂੰ ਤੁਸੀਂ ਇਸ ਬਾਰੇ?
ਐਕਚੁਅਲੀ ਇਹਨਾਂ ਦੀ ਉਮਰ ਬਹੁਤ ਛੋਟੀ ਹੈ, ਬਾਈ ਤੇਈ ਸਾਲ ਦੇ ਬੱਚੇ ਨੇ ਤੇ ਸਾਡੇ ਲਈ ਇਹੀ ਸੁਨੇਹਾ ਹੈ ਵੀ ਲੋਕਾਂ ਨੂੰ ਵੀ ਮਿਹਨਤ ਕਰੋ ਤੇ ਚੰਗੇ ਕੰਮ ਕਰੋ। ਜਿਹੜਾ ਵੀ ਆਪਾਂ ਮਾੜਾ ਕੰਮ ਕੋਈ ਕਰਦੇ ਹਾਂ, ਉਹਦਾ ਆਪਾਂ ਨੂੰ ਕਦੇ ਨਾ ਕਦੇ ਨਤੀਜਾ ਜ਼ਰੂਰ ਭੁਗਤਣਾ ਪੈਣਾ, ਜਿਹਦੇ ਨਾਲ ਆਪਣਾ ਸਾਰਾ ਕੈਰੀਅਰ ਖਰਾਬ ਹੋ ਜਾਂਦਾ।